ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਅੱਜ ਤੁਸੀਂ ਸਰਵਣ ਕਰ ਰਹੇ ਹੋ ਜੈਨ ਸਾਧੂਆਂ ਨੇ ਪ੍ਰੇਮ ਅਤੇ ਜਗਿਆਸਾ ਨਾਲ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਬਚਨ ਸੁਣੇ ਸਨ। ਗੁਜਰਾਤ ਦੇ ਕਾਠੀਆਵਾੜ ਇਲਾਕੇ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਪਾਲੀਟਾਣਾ ਨਗਰ ਵਿਖੇ ਗਏ ਸਨ। ਇਹ ਨਗਰ ਅਹਿਮਦਾਬਾਦ ਤੋਂ ਤਕਰੀਬਨ ਦੋ ਸੌ ਕਿਲੋਮੀਟਰ ਦੀ ਦੂਰੀ ਤੇ ਹੈ। ਉਸ ਸਮੇਂ ਗੁਜਰਾਤ ਰਾਜ ਵਿੱਚ ਜੈਨ ਮਤ ਦਾ ਬਹੁਤ ਬੋਲਬਾਲਾ ਸੀ। ਇਹ ਮਤ ਬੁੱਧ ਮਤ ਤੋਂ ਪੁਰਾਤਨ ਮਤ ਸੀ। ਪੂਰੇ ਗੁਜਰਾਤ ਵਿੱਚ ਜੈਨ ਮਤ ਦੇ ਬਹੁਤ ਸਾਰੇ ਮੰਦਰ ਸਨ। ਪਾਲੀਟਾਣਾ ਨਗਰ ਵਿੱਚ ਇੱਕ ਸੁੰਦਰ ਪਹਾੜੀ ਇਲਾਕਾ ਸੀ। ਉਸ ਪਹਾੜੀ ਉੱਪਰ ਵੀ ਜੈਨ ਮਤ ਦਾ ਪ੍ਰਸਿੱਧ ਮੰਦਰ ਸੀ। ਉਸ ਮੰਦਰ ਵਿੱਚ ਬਹੁਤ ਸਾਰੇ ਜੈਨੀ ਸਾਧੂ ਰਹਿੰਦੇ ਸਨ। ਸ੍ਰੀ ਗੁਰੂ ਨਾਨਕ ਦੇਵ ਜੀ ਆਪਣੇ ਸਾਥੀ ਭਾਈ ਬਾਲਾ ਜੀ ਅਤੇ ਭਾਈ ਮਰਦਾਨਾ ਜੀ ਨਾਲ ਉਸੇ ਪਹਾੜੀ ਤੇ ਇੱਕ ਸਥਾਨ ਤੇ ਬਿਰਾਜਮਾਨ ਹੋ ਗਏ ਸਨ। ਉਸ ਸਮੇਂ ਕੁਝ ਸਮੇਂ ਬਾਅਦ ਜੈਨ ਮਤ ਦਾ ਪਵਿੱਤਰ ਦਿਹਾੜਾ ਸ਼ਮਸ਼ਰੀ ਆਉਣ ਵਾਲਾ ਸੀ। ਇਸ ਪਵਿੱਤਰ ਦਿਹਾੜੇ ਨੂੰ ਜੈਨੀ ਲੋਕ ਬਹੁਤ ਉਤਸ਼ਾਹ ਨਾਲ ਮਨਾਉਂਦੇ ਸਨ। ਇਸ ਦਿਹਾੜੇ ਤੇ ਪਾਲੀਟਾਣੇ ਵਿਖੇ ਭਾਰਤ ਦੇ ਵੱਖ-ਵੱਖ ਸਥਾਨਾਂ ਤੋਂ ਬਹੁਤ ਸਾਰੇ ਜੈਨੀ ਸਾਧੂ ਆਉਂਦੇ ਸਨ। ਸ੍ਰੀ ਗੁਰੂ ਨਾਨਕ ਦੇਵ ਜੀ ਉਹਨਾਂ ਸਾਧੂਆਂ ਨਾਲ ਵਿਚਾਰ ਚਰਚਾ ਕਰਨ ਲਈ ਉੱਥੇ ਰੁਕ ਗਏ ਸਨ। ਗੁਰੂ ਜੀ ਹਰ ਰੋਜ਼ ਉਸ ਸਥਾਨ ਤੇ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਨ ਤੋਂ ਬਾਅਦ ਸਿਮਰਨ, ਕੀਰਤਨ ਅਤੇ ਸਤਸੰਗ ਕਰਦੇ ਸਨ। ਬਹੁਤ ਸਾਰੇ ਲੋਕ ਗੁਰੂ ਜੀ ਦਾ ਸਤਸੰਗ ਸਰਵਣ ਕਰਨ ਲਈ ਉੱਥੇ ਆਉਂਦੇ ਸਨ ਅਤੇ ਆਪਣੇ ਜੀਵਨ ਦਾ ਲਾਹਾ ਖੱਟ ਕੇ ਚਲੇ ਜਾਂਦੇ ਸਨ। ਆਖਰ ਪੰਜ ਸਾਲਾਂ ਬਾਅਦ ਹੋਣ ਵਾਲਾ ਸ਼ਮਸ਼ਰੀ ਦਾ ਦਿਹਾੜਾ ਆ ਗਿਆ ਸੀ। ਇਸ ਦਿਹਾੜੇ ਤੇ ਸਾਰੇ ਭਾਰਤ ਵਿੱਚੋਂ ਬਹੁਤ ਸਾਰੇ ਜੈਨ ਸਾਧੂ ਪਾਲੀਟਾਣਾ ਵਿਖੇ ਪਹੁੰਚ ਗਏ ਸਨ। ਉਹਨਾਂ ਵਿੱਚੋਂ ਕੁਝ ਸਾਧੂ ਗੁਰੂ ਜੀ ਦੇ ਨਾਲ ਵਿਚਾਰ ਚਰਚਾ ਕਰਨ ਲਈ ਆਏ ਸਨ। ਉਹ ਸਾਧੂ ਮੁਕਤ ਆਤਮਾ ਨੂੰ ਪਰਮਾਤਮਾ ਮੰਨਦੇ ਸਨ। ਜੀਵ ਹਿੰਸਾ ਦੇ ਡਰੋਂ ਨਹਾਉਂਦੇ ਨਹੀਂ ਸਨ। ਆਪਣੇ ਕੇਸਾਂ ਵਿੱਚ ਸੁਆਹ ਪਾ ਕੇ ਹੱਥਾਂ ਨਾਲ ਪਟਵਾ ਦਿੰਦੇ ਸਨ। ਜੂਠਾ ਖਾਣਾ ਖਾਂਦੇ ਸਨ ਅਤੇ ਮੈਲੇ ਕਚੈਲੇ ਹੋ ਕੇ ਰਹਿੰਦੇ ਸਨ। ਗੁਰੂ ਜੀ ਨੇ ਉਹਨਾਂ ਨੂੰ ਉਪਦੇਸ਼ ਕੀਤਾ ਕਿ ਆਤਮਾ ਪਰਮਾਤਮਾ ਨਹੀਂ ਹੈ, ਸਗੋਂ ਆਤਮਾ ਸਰਬ ਸ਼ਕਤੀਮਾਨ ਪਰਮਾਤਮਾ ਦੀ ਅੰਸ਼ ਹੈ। ਜਦ ਜੀਵ ਮੁਕਤੀ ਨੂੰ ਪ੍ਰਾਪਤ ਹੁੰਦਾ ਹੈ ਤਾਂ ਆਤਮਾ ਆਪਣੇ ਮੂਲ ਪਰਮਾਤਮਾ ਵਿੱਚ ਸਮਾ ਜਾਂਦੀ ਹੈ ਅਤੇ ਉਸ ਜੀਵ ਦਾ ਜਨਮ ਮਰਨ ਦਾ ਗੇੜ ਮੁੱਕ ਜਾਂਦਾ ਹੈ। ਜਿਵੇਂ ਮਨ ਦੀ ਅਰੋਗਤਾ ਲਈ ਸਿਮਰਨ ਕਰਨਾ ਜ਼ਰੂਰੀ ਹੈ ਅਤੇ ਇਸੇ ਤਰ੍ਹਾਂ ਤਨ ਦੀ ਅਰੋਗਤਾ ਲਈ ਇਸ਼ਨਾਨ ਕਰਨਾ ਵੀ ਜ਼ਰੂਰੀ ਹੈ। ਇਸ ਲਈ ਹਰ ਰੋਜ਼ ਇਸ਼ਨਾਨ ਕਰਕੇ ਪਰਮਾਤਮਾ ਦੇ ਸਿਮਰਨ ਵਿੱਚ ਬੈਠਿਆ ਕਰੋ, ਤਾਂ ਹੀ ਤੁਹਾਡਾ ਪਰਮਾਤਮਾ ਨਾਲ ਮਿਲਾਪ ਹੋ ਸਕਦਾ ਹੈ। ਸਰੀਰ ਦੀ ਸਾਫ਼ ਸਫਾਈ ਵੀ ਸਾਫ਼ ਸੁਥਰਾ ਰਹਿਣ ਲਈ ਜ਼ਰੂਰੀ ਹੈ। ਪਰਮਾਤਮਾ ਦੀ ਦਾਤ ਕੇਸਾਂ ਨੂੰ ਪੁੱਟਣਾ ਜਾਂ ਜੂਠਾ ਭੋਜਨ ਖਾਣ ਨਾਲ ਜੀਵ ਹਿੰਸਾ ਨਹੀਂ ਰੁਕ ਸਕਦੀ, ਸਗੋਂ ਕੇਸਾਂ ਨੂੰ ਸਾਫ਼ ਸੁਥਰਾ ਰੱਖ ਕੇ ਕੇਸਾਂ ਦੀ ਸੰਭਾਲ ਕਰਨੀ ਚਾਹੀਦੀ ਹੈ। ਤਾਜ਼ਾ, ਸਾਦਾ ਅਤੇ ਸੁੱਚਾ ਭੋਜਨ ਕਰੋ, ਮਨ ਅਤੇ ਤਨ ਪ੍ਰਫੁੱਲਤ ਰਹੇਗਾ। ਉਹਨਾਂ ਸਾਧੂਆਂ ਨੇ ਬੜੇ ਪ੍ਰੇਮ ਅਤੇ ਜਗਿਆਸਾ ਨਾਲ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਬਚਨ ਸਰਵਣ ਕੀਤੇ ਸਨ। ਗੁਰ ਇਤਿਹਾਸ ਸੁਣਾਉਂਦਿਆਂ ਮੇਰੇ ਕੋਲੋਂ ਬਹੁਤ ਸਾਰੀਆਂ ਭੁੱਲਾਂ ਹੋ ਜਾਂਦੀਆਂ ਹਨ। ਗੁਰੂ ਜੀ ਅਤੇ ਗੁਰੂ ਕੀ ਸੰਗਤ ਬਖਸ਼ਣਹਾਰ ਹੈ, ਬਖਸ਼ ਦੇਣਾ। ਇਹ ਸਾਖੀ ਅੱਗੇ ਹੋਰ ਸੰਗਤਾਂ ਵਿੱਚ ਸ਼ੇਅਰ ਕਰ ਦੇਣੀ ਅਤੇ ਚੈਨਲ Subscribe ਕਰ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।